ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਲਿਆਂਦੇ ਜੀ ਤੁਹਾਡੇ ਲਈ ਤਿੰਨ ਨਰ ਸੇਲ ਆ ਬਾਈ। ਜਿਸ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਆਪਣੇ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਓ ਤੇ ਚੱਕ ਲਓ ਫਟਾਫਟ। ਜਿਹੜਾ ਵੀਰ ਕਰ ਰਿਹਾ, ਇਹਨਾਂ ਦਾ ਸ਼ੌਂਕ ਕਰਾਉਂਦੇ ਆ ਬਾਈ ਤੁਹਾਨੂੰ। ਕਰੋ ਬਾਈ ਪੰਜੇ, ਪੂਰੇ ਖੁਸ਼ਕ ਪੰਜੇ ਆ ਬਾਈ। ਠੀਕ ਹੈ ਜੀ, ਲਾਲ ਚੀਨਾ, ਪੂਰੇ ਖੁਸ਼ਕ ਪੰਜੇ ਬਾਈ। ਠੀਕ ਹੈ ਜੀ, ਖੱਟੀਆਂ ਅੱਖਾਂ, ਲਾਲ ਚੀਨਾ ਬਾਈ। ਬਸ ਫੇਰ ਆ ਗਿਆ ਜੀ ਰੱਤਾ, ਫਿੱਕਾ ਰੱਤਾ ਬਾਈ ਇਹ। ਠੀਕ ਹੈ ਜੀ, ਕਰੋ ਪੰਜੇ ਚੈੱਕ, ਖੱਟੀ ਅੱਖ, ਬਹੁਤ ਸੋਹਣੇ ਬਰੀਡ ਲਈ ਕਿਸੇ ਵੀਰ ਨੇ ਚਾਹੀਦੇ। ਆਹ ਪੱਠਾ ਗਾ ਜੀ, ਪੱਠਾ ਰਹਿ ਗਿਆ ਸੀ ਜਿਹੜੇ ਆਪਾਂ ਪਹਿਲਾਂ ਤਿੰਨ ਕੀਤੇ ਸੇਲ ਦੋ, ਉਹਨਾਂ ਚੋਂ ਰਹਿ ਗਿਆ ਆਹ ਪੱਠਾ। ਠੀਕ ਹੈ ਜੀ, ਜੇ ਕਿਸੇ ਵੀਰ ਨੂੰ ਚਾਹੀਦੇ ਆ ਤਾਂ ਕਰ ਲਓ ਕਾਲ ਜੀ। ਕਰੋ ਸ਼ੌਂਕ ਇਹਨਾਂ ਦਾ।